5100 ਰੁਪਈਆ ਕਮਲ ਆਟੋ ਡੀਲਜ਼ ਵੱਲੋਂ, ਜਿਹੜਾ ਬੰਦਾ ਆ ਵੀਡੀਓ ਪੂਰੀ ਦੇਖ ਕੇ ਦੱਸੂਗਾ ਵੀ ਆਟੋਮੈਟਿਕ ਕਾਰਾਂ ਕਿੰਨੀਆਂ ਨੇ।
ਲਗਭਗ 50 ਪਲੱਸ ਕਾਰਾਂ ਦਾ ਸਟਾਕ ਆਪਣੇ ਲਵੇ ਹੈਗਾ, ਵਧੀਆ ਵਧੀਆ ਕਾਰਾਂ, ਔਰ ਕੋਈ ਵੀ ਕਾਰ ਉਰੇ ਇਦਾਂ ਦੀ ਨਹੀਂ ਹੈਗੀ ਮਤਲਬ ਜਿਹਦੀ ਤੁਹਾਨੂੰ ਟਰਾਈ ਲੈਣੀ ਪਵੇ। ਸਾਰੀਆਂ ਕਾਰਾਂ ਇਦਾਂ ਦੀਆਂ ਨੇ ਵੀ ਬਿਨਾਂ ਟਰਾਈ ਲੈ ਲੈ ਕੇ ਜਾਣ ਵਾਲੀਆਂ ਕਾਰਾਂ। ਜੇ ਕੋਈ ਕਹਿੰਦਾ ਵੀ ਪੈਸੇ ਲਾਉਣੇ ਨੇ ਅਸੀਂ ਥੋੜੇ ਜਿਹੇ ਕਰੇਟਾ ਜਿੰਨੇ, ਲੈਣੀ 7 ਸੀਟਰ ਕਾਰ ਹੈ ਔਰ ਲੈਣੀ ਵੀ ਐਸੇ ਰੇਟ ਦੇ ਵਿੱਚ ਆ ਵੀ ਹਨਾ ਵੀ ਬਸ ਕੋਈ ਦੇ ਹੀ ਨਾ ਸਕੇ।
ਸਹੀ। ਹਾਂਜੀ, ਬਿਲਕੁਲ।
ਇਹ
ਇਹ ਵੀਰੇ XUV 700, first owner, Ludhiana number, alloy check ਕਰਾ ਦਿਓ, ਐਕਸਟਰਾ ਲਵਾਏ ਨੇ, ਟਾਇਰ ਨਵੇਂ।
ਹੂੰ ਹੂੰ ਹੂੰ
ਠੀਕ ਹੈ ਜੀ। ਚੱਲੀ ਸਿਰਫ 65 ਕੇ 70 ਹਜ਼ਾਰ ਚੱਲੀ ਆ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ। ਬਈ ਕਮਲ ਆਟੋ ਡੀਲਸ ਤੇ ਆਏ ਤੇ ਨਵੀਆਂ ਕਾਰਾਂ ਦਾ ਸਟਾਕ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਰੀਜ਼ਨੇਬਲ ਰੇਟਾਂ 'ਤੇ ਕਾਰਾਂ ਔਰ ਚੰਗੇ ਇੰਜਨ ਗੇਅਰ ਵਾਲੀ ਕਾਰਾਂ। ਐਡਾ ਸਟਾਕ ਆ ਕਾਰਾਂ ਸਾਡੇ ਲਵੇ। ਹਰੇਕ ਕਾਰ ਦੀ ਅਗਰ ਗੱਲ ਕਰਾਂ ਵੀ, ਅਗਰ ਇਨੋਵਾ ਦੀ ਗੱਲ ਕਰੀਏ, ਇਨੋਵਾ 4-5 ਖੜੀਆਂ, ਸਵਿਫਟਾਂ ਖੜੀਆਂ, ਵਰਨਾ ਖੜੀਆਂ, ਮਤਲਬ ਕਈ ਤਰ੍ਹਾਂ ਦੀਆਂ ਕਾਰਾਂ ਆਪਣੇ ਲਵੇ, ਜਿਹਦੇ 4-4 5-5 ਤਰ੍ਹਾਂ ਦੀਆਂ ਕਾਰਾਂ ਹੈਗੀਆਂ ਆਪਣੇ ਲਵੇ, ਹਨਾ ਬਈ?
ਹਾਂਜੀ ਵੀਰੇ, ਬਿਲਕੁਲ।
ਠੀਕ ਠਾਕ ਹੋ ਬਈ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਬਈ। ਤੇ ਬਈ ਬਾਈ ਉਹਨਾਂ ਨੂੰ ਕਹਿ ਦਿਓ ਵੀ ਇੱਕ ਵੀਡੀਓ ਸ਼ੇਅਰ ਕਰ ਦੇਣਾ ਤੇ ਇਹ ਜ਼ਰੂਰ ਕਹਿਣ ਵੀ ਇਹ ਜੁੜੇ ਕਿੱਥੋਂ ਨੇ ਸਾਡੇ ਨਾਲ।
ਹਾਂਜੀ ਵੀਰੇ, ਇੱਕ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਦੂਜਾ ਤੁਸੀਂ ਮੇਰੇ ਸਾਰੇ ਭਰਾ ਨੇ ਸਾਰਿਆਂ ਨੇ ਕਮੈਂਟ ਕਰਨਾ ਤੇ ਕਮੈਂਟ ਦੇ ਵਿੱਚ ਆਪਣੇ ਆਪਣੇ ਸ਼ਹਿਰ ਦਾ ਨੰਬਰ ਪਾਉਣਾ। ਜਿਵੇਂ ਆਹ ਗੱਡੀ ਖੜੀ ਆ PB 32 number ਦੀ, ਨਵੇਂ ਸ਼ਹਿਰ ਵਾਲੇ ਵੀਰ ਆਪਦਾ PB 32 ਲਿਖਣਗੇ, ਜਲੰਧਰ ਵਾਲੇ PB 08 ਲਿਖ ਦੇਣਗੇ, PB 10 ਲੁਧਿਆਣੇ ਵਾਲੇ PB 10 ਲਿਖ ਦੇਣਗੇ।
ਹਾਂਜੀ
ਠੀਕ ਆ, ਜਿੱਥੋਂ ਜਿੱਥੋਂ ਜਿਹੜੇ ਮੇਰੇ ਭਰਾ ਜੁੜੇ ਨੇ ਸਾਰੇ ਆਪਣਾ ਆਪਣਾ ਸ਼ਹਿਰ ਦਾ ਨਾਮ ਐਵੇਂ ਕੋਡ ਵਰਡ ਚ ਦੱਸਣਾ।
ਹਾਂ, ਉਹ ਐ ਬਈ ਨਾ ਸਾਨੂੰ ਪਤਾ ਲੱਗਦਾ ਵੀ ਸਾਡੇ ਭਰਾ ਸਾਡੇ ਨਾਲ, ਸਾਨੂੰ ਪਤਾ ਲੱਗਦਾ ਵੀ ਸਾਡੇ ਭਰਾ ਸਾਨੂੰ ਇਸ ਜਗ੍ਹਾ ਤੇ ਪਿਆਰ ਕਰ ਰਹੇ ਨੇ ਬਈ, ਹਨਾ।
ਬਿਲਕੁਲ।
ਵੀ ਕਈ ਬਾਹਰਲੇ ਭਰਾ ਨੇ, ਕੈਨੇਡਾ, ਸਰੀ, ਅਮਰੀਕਾ, ਦੁਬਈ, ਪਤਾ ਨਹੀਂ ਕਿੱਥੋਂ ਕਿੱਥੋਂ ਬਈ, ਹਨਾ। ਬਹੁਤ ਸੋਹਣਾ ਪਿਆਰ ਦਿੰਦੇ ਹੋ ਤੁਸੀਂ ਤੇ ਕਰੋ ਕਮੈਂਟ। ਤੇ ਇੱਕ ਗੱਲ ਹੋਰ ਬਈ ਹਨਾ, ਮੈਂ ਹਾਲੇ ਬਹੁਤ ਘੱਟ ਬੋਲਦਾ ਆ, ਉਹ ਚੀਜ਼ ਮੇਰੀ ਆਦਤ ਆ ਵੀ ਆਪਾਂ ਥੋੜਾ ਹੀ ਬੋਲਿਆ ਕਰੀਏ। ਵੀ ਜਿਹੜੇ ਬਾਈ ਆਪਾਂ ਨੂੰ ਇੰਸਟਾਗ੍ਰਾਮ ਤੇ ਵੱਧ ਤੋਂ ਵੱਧ ਫੋਲੋ ਕਰਨਗੇ, 3,10,000 ਫੋਲੋਅਰ ਹੋ ਗਏ, ਉਸ ਤੋਂ ਬਾਅਦ ਹਰ 15 ਦਿਨਾਂ ਬਾਅਦ 10,000 ਰੁਪਏ ਦਾ ਕੈਸ਼ ਪ੍ਰਾਈਜ਼ ਦਿਆ ਕਰਾਂਗੇ। ਤੇ ਜਾਓ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ ਵੱਧ ਤੋਂ ਵੱਧ ਔਰ 10,000 ਰੁਪਏ ਦਾ ਕੈਸ਼ ਪ੍ਰਾਈਜ਼ ਜਿੱਤੋ ਬਈ ਹਨਾ ਤੁਸੀਂ ਵੀ। ਤੇ ਬਾਈ ਸਟਾਰਟ ਕਰੀਏ ਆਪਾਂ?
ਹਾਂਜੀ ਹਾਂਜੀ ਵੀਰੇ।
ਤੇ ਦੱਸਣ ਦੀ ਲੋੜ ਨਹੀਂ ਬਈ ਤੁਹਾਨੂੰ ਆਉਣਾ ਕਿੱਥੇ ਹੈਗਾ, ਕਮਲ ਆਟੋ ਡੀਲਸ ਲੁਧਿਆਣਾ ਬਈ ਹਨਾ।
ਹਾਂਜੀ, ਲੁਧਿਆਣਾ ਵੀਰੇ।
ਤੇ ਪਹਿਲੀ ਕਾਰ ਦੀ ਗੱਲ ਕਰਾਂ ਮੈਂ, ਪਹਿਲੀ ਕਾਰ ਆਪਣੇ ਲਵੇ ਆ ਗਈ ਸਿਆਜ਼ PV09।
ਪਹਿਲੀ ਸਿਆਜ ਦਿਖਾਉਂਦੇ ਆ ਵੀਰੇ। ਹਾਂਜੀ ਹਾਂਜੀ।
ਆਹ
ਇਹ ਵੀਰੇ 2016 ਮਾਡਲ ਆ, ਸੈਕੰਡ ਓਨਰ ਆ।
ਹਾਂਜੀ,
ਅਲਾਈ ਚੈੱਕ ਕਰੋ ਕਾਰ ਦੇ ਕਿੰਨੇ ਸੋਹਣੇ ਲੱਗੇ ਆ।
ਹਾਂ ਹਾਂ ਹਾਂ,
ਬਹੁਤ ਹੀ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਆਈ ਹੈ। ਇੱਕ ਸੀਟ ਕਵਰ ਪੈਣ ਵਾਲੇ ਆ, ਉਹ ਆਪਾਂ ਪਵਾ ਕੇ ਦਵਾਂਗੇ।
ਓਕੇ।
ਹਾਂਜੀ, 5 ਲੱਖ ਰੁਪਏ ਦੀ ਗੱਡੀ ਵੀਰੇ,
ਅੱਛਾ, ਪੈਸੇ ਕਿੰਨੇ ਨੇ ਇਹਦੇ? 5 ਲੱਖ, ਮਾਡਲ 2016।
2016 ਮਾਡਲ। ਹਾਂਜੀ ਹਾਂਜੀ।
ਤੇ ਆ ਆ ਗਈ ਨੈਕਸਨ।
ਨੈਕਸਟ ਵੀਰੇ ਹਜੇ ਆਈ ਹੋਈ ਆ, ਦੇਖੋ ਹਾਲਤ ਜੇ ਧੋਣੇ ਧੋਣੇ ਵਾਲੀ ਆ, ਕੁਝ ਨਹੀਂ ਕੀਤਾ ਜੀ।
ਹਾਂਜੀ, ਮੋਹਾਲੀ ਦਾ ਨੰਬਰ।
ਮੋਹਾਲੀ ਦਾ ਨੰਬਰ ਆ, ਫਸਟ ਓਨਰ ਗੱਡੀ ਆ, ਟੌਪ ਐਂਡ ਮਾਡਲ ਆ, XZA+ automatic ਦੇ ਵਿੱਚ ਗੱਡੀ ਆ।
okay,
2018 ਮਾਡਲ, 19 ਦੀ ਰਜਿਸਟ੍ਰੇਸ਼ਨ ਆ। ਗੱਡੀ ਦਾ ਰੇਟ ਵੀਰੇ ਸਾਰਾ 6 ਲੱਖ ਤੇ 25,000।
6.25 ਲੱਖ ਰੁਪਈਆਂ ਦੇ ਵਿੱਚ ਉੱਚੀ ਕਾਰ ਆ ਬਈ ਆਪਣੇ ਲਵੇ, ਜਿਹੜੇ ਕੰਪੈਕਟ ਐਸਯੂਵੀ ਬੋਲ ਦਿੰਦੇ ਨਾ, ਆ ਉਹ ਵਾਲੀ ਕਾਰ ਆ ਬਈ ਹਨਾ ਇਹ।
ਹਾਂਜੀ, ਕੰਪੈਕਟ ਐਸਯੂਵੀ, ਫਸਟ ਓਨਰ, ਨਵੀਂ ਕਾਰ ਸਾਰੀ, ਸਰਵਿਸ ਹੁਣੇ ਹੋ ਕੇ ਆਈ ਆ ਗੱਡੀ।
ਲਓ ਜੀ ਬਈ, ਆ ਆ ਗਈ ਆਪਣੇ ਲਵੇ ਆਰਟੀਗਾ, ਮਾਡਲ 2000।
ਹਾਂਜੀ, 2014 ਮਾਡਲ ਆ ਵੀਰੇ, ਫਸਟ ਓਨਰ ਗੱਡੀ ਆ, ਲੁਧਿਆਣਾ ਨੰਬਰ ਦੀ ਕਾਰ ਆ, ਬਹੁਤ ਹੀ ਨੀਟ ਐਂਡ ਕਲੀਨ, ਅੰਦਰੋਂ ਵੀ ਬਹੁਤ ਸਾਫ ਸੁਥਰੀ ਕਾਰ ਆ।
ਹਾਂਜੀ, ਓਕੇ, ਹਾਂ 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 ਹਾਂ,
ZDI top ਵਾਲਾ ਮਾਡਲ ਆ, ਅਲਾਏ ਵੀਲਾਂ ਵਾਲਾ, ਟਾਇਰ 100% ਨੇ।
ਓਕੇ,
ਗੱਡੀ ਦਾ ਰੇਟ ਸਿਰਫ 4,95,000।
4,95,000।
ਹਾਂਜੀ, ਫਸਟ ਓਨਰ ZDI,
ਆ ਫੌਗ ਲੈਂਪ ਵਗੈਰਾ ਬਈ ਜਿਹੜੇ ਲੱਗੇ ਹੋਏ ਨੇ ਬਈ ਹਨਾ, ਵਧੀਆ ਤੇ ਓਕੇ ਰਿਪੋਰਟ ਆ ਮੇਰੇ ਸਾਹ, ਕੋਈ ਕਮੀ ਤਾਂ ਨਹੀਂ ਕਾਰ 'ਚ।
ਕੋਈ ਕਮੀ ਨਹੀਂ ਵੀਰੇ।
ਅੰਦਰੋਂ ਦਿਖਾ ਦਾਂ ਇੱਕ ਵਾਰੀ, ਆਜੋ ਅੰਦਰੋਂ ਇੱਕ ਵਾਰ ਕਾਰ ਚੈੱਕ ਕਰ ਲਓ।
ਹਾਂਜੀ, ਦਿਖਾ ਦਿਓ।
ਅੰਦਰੋਂ ਸੀਟ ਕਵਰ ਵਗੈਰਾ ਬਹੁਤ ਸੋਹਣੇ ਨੇ ਕਾਰ ਦੇ ਬਈ, ਕੋਈ ਕਮੀ ਨਹੀਂ ਕਾਰ ਦੇ ਵਿੱਚ। ਬਾਕੀ ਕਮਲ ਆਟੋ ਡੀਲਸ ਤੇ ਬਈ ਤੁਹਾਨੂੰ ਚੰਗੀਆਂ ਕਾਰਾਂ ਹੀ ਮਿਲਦੀਆਂ ਨੇ, ਇੱਥੋਂ ਤੁਹਾਨੂੰ ਮਾੜੀ ਕਾਰ ਨਹੀਂ ਮਿਲਦੀ।
ਹਾਂਜੀ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਵੀਰੇ।
ਠੀਕ ਹੈ ਜੀ, ਲਓ ਜੀ ਚੈੱਕ ਕਰ ਲਓ ਬਈ ਹਨਾ, ਹੈ ਵਧੀਆ ਕਾਰ ਹੈ ਤੇ ਚੰਗੇ ਇੰਜਨ ਗੇਅਰ ਵਾਲੀ ਕਾਰ ਮਿਲੂ ਤੁਹਾਨੂੰ ਇੱਥੋਂ।
ਹਾਂਜੀ,
ਤੇ ਗੱਲ ਕਰਾਂ ਬਈ, ਲੋਨ ਕਿੰਨਾ ਕੁ ਹੋ ਜਾਣਾ ਕਾਰ ਤੇ?
ਲੋਨ ਕਰਾ ਦਾਂਗੇ ਵੀਰੇ ਇਹਦੇ ਤੇ, ਤਕਰੀਬਨ 3.5-4 ਲੱਖ ਦਾ ਲੋਨ ਹੋ ਜੂਗਾ।
3.5-4 ਲੱਖ ਰੁਪਈਆ ਦਾ ਬਈ।
ਹਾਂਜੀ,
ਤੇ ਆ ਆ ਗਈ ਕਰੇਟਾ ਕਾਰ ਆ ਗਈ।
ਕਰੇਟਾ ਗੱਡੀ ਵੀਰੇ, ਲੋਕਲ ਪੰਜਾਬ ਨੰਬਰ ਦੀ ਗੱਡੀ ਆ, SX optional, 1.6 engine ਵਾਲੀ ਆ, ਸੈਕੰਡ ਓਨਰ ਆ, ਪੰਜਾਬ ਨੰਬਰ ਆ।
ਹਾਂਜੀ, okay,
ਗੱਡੀ ਸਿਰਫ 6.5 ਲੱਖ ਰੁਪਏ ਦੀ, ਬੰਪਰ ਟੂ ਬੰਪਰ ਸਾਰੀ ਓਰੀਜਨਲ ਪੇਂਟ ਦੀ ਗਾਰੰਟੀ।
ਹੂੰ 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 ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੀ ਮੇਨ ਇਹਨਾਂ ਤੇ ਬਿਮਾਰੀ ਹੁੰਦੀ ਹੈਗੀ ਹਨਾ, ਆਹ ਚੈੱਕ ਕਰੋ।
ਹਾਂਜੀ, ਇਹ ਵੀਰੇ ਟਚਿੰਗ ਮਾੜੀ ਜੀ ਇੰਨੇ ਕੁ ਪੀਸ ਦੀ ਹੀ ਹੋ ਜੂਗੀ, ਕਰਾ ਕੇ ਦਵਾਂਗੇ, ਓਰੀਜਨੈਲਿਟੀ ਰੱਖੀ ਹੋਈ ਆ।
ਹਾਂ ਹਾਂ, ਇਹ ਤਾਂ ਇਹ ਇਹਨਾਂ ਚ ਹੈ ਵੀ ਬਿਮਾਰੀ ਹੈਗੀ ਆ ਹੰਡਾਈ ਚ ਹਨਾ, ਇਹ ਪੇਂਟ ਉੱਤਰ ਜਾਂਦਾ ਹੈ ਪਤਾ ਨਹੀਂ ਕਿਉਂ।
ਹਾਂਜੀ ਬਿਲਕੁਲ, ਆਹ ਦੇਖੋ। ਹਾਂਜੀ, ਸਭ ਸ਼ੀਸ਼ੇ ਸ਼ੂਸ਼ੇ ਸਭ ਨਾਲ ਦਾ।
ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਆ ਬਈ ਕਾਰ ਦਾ, ਬਹੁਤ ਸੋਹਣੀ ਕਾਰ ਆ। ਮਾਡਲ 2000,
2015 ਲਾਸਟ ਦੀ ਆ ਗੱਡੀ, 6.5 ਲੱਖ ਰੁਪਏ ਦੀ।
ਪੈਸੇ 6.5 ਲੱਖ ਰੁਪਏ, ਔਨ ਟੇਬਲ ਨੈਗੋਸ਼ੀਏਟ ਕੁਝ ਹੋ ਜੂ ਮਾੜਾ ਮੋਟਾ ਬਈ ਹਨਾ।
ਹਾਂਜੀ,
ਤੇ ਆ ਆ ਗਈ ਫੋਰਚੂਨਰ PB 08 7878 number ਹੈ, ਮਾਡਲ 2000,
ਬਿਲਕੁਲ, 2013 ਮਾਡਲ ਵੀਰੇ, 9.5 ਲੱਖ ਰੁਪਏ ਦੀ।
9,50,000 ਰੁਪਏ ਦੇ ਵਿੱਚ ਬਈ।
ਹਾਂਜੀ,
ਲੈ ਜੀ ਬਈ, 13 ਮਾਡਲ ਕਾਰ ਸਿਰਫ 9,50,000 ਦੀ ਫੋਰਚੂਨਰ ਬਈ ਹਨਾ,
ਨਵੇਂ ਟਾਇਰ, ਇੰਟੀਰੀਅਰ ਨਵਾਂ, ਬਹੁਤ ਸਾਫ ਸੁਥਰੀ ਕਾਰ।
ਸਹੀ ਗੱਲ ਆ ਬਈ। ਤੇ ਆ ਆ ਗਈ ਆਪਣੀ ਨਵੀਂ ਸ਼ੇਪ ਦੀ ਫੋਰਚੂਨਰ, ਇਹਦੇ ਨਾਲ ਦੀ ਆਪਣੇ ਲਵੇ ਕਿੰਨੀ ਆ?
ਇਹਦੇ ਨਾਲ ਦੀਆਂ ਵੀਰੇ ਆਪਣੇ ਕੋਲੇ ਤਿੰਨ ਨੇ।
ਤਿੰਨ ਨੇ।
ਹਾਂਜੀ, ਮਾਡਲ ਵੀਰੇ 2017, ਫਸਟ ਓਨਰ ਆ, 21.5 ਲੱਖ ਰੁਪਏ ਦੀ ਗੱਡੀ ਇਹ।
ਠੀਕ ਹੈ ਜੀ, ਮਾਡਲ ਹਾਂਜੀ 21.5 ਲੱਖ ਰੁਪਈਆਂ ਦੇ ਵਿੱਚ ਫਸਟ ਓਨਰ ਕਾਰ ਆਟੋਮੈਟਿਕ ਦੇ ਵਿੱਚ। ਇੱਕ ਵਾਰ ਰਾਹੁਲ ਅੰਦਰੋਂ ਦਿਖਾ ਦੇ ਬਈ ਕਾਰ, ਬਹੁਤ ਸੋਹਣੀ ਕਾਰ ਹੈ, 70 ਮੈਟ ਵਗੈਰਾ ਐਨ ਓਕੇ ਰਿਪੋਰਟ ਕਾਰ ਕਰੀ ਆਪਾਂ।
ਹਾਂਜੀ, 4x2 auto.
ਬਾਕੀ ਟੋਯੋਟਾ ਕੀ ਕਾਰ ਬਈ, ਇਹਨੂੰ ਕਿਆ ਕਹਿਣੇ ਇਹਦੇ ਬਈ ਹਨਾ।
ਬਿਲਕੁਲ ਵੀਰੇ ਬਿਲਕੁਲ।
ਇਹਦੇ ਨਾਲ ਦੀ ਆਪਣੇ ਲਵੇ ਤਿੰਨ ਚਾਰ ਖੜੀਆਂ ਨੇ ਬਈ ਹਨਾ ਕਮਲ ਆਟੋ ਡੀਲਸ ਤੇ, ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਹੈ ਤਾਂ ਲੈ ਆ ਸਕਦੇ ਹੋ ਬਈ ਤੁਸੀਂ ਹਨਾ।
ਹਾਂਜੀ, ਟਾਇਰ ਨਵੇਂ ਗੱਡੀ ਦੇ, ਅਲਾਏ ਵੀਲ ਸੋਹਣੇ ਪਏ ਹੋਏ ਆ, 20 ਇੰਚੀ ਲਾਏ ਆ।
ਹਾਂਜੀ ਹਾਂ, ਓਕੇ, ਲੈ ਜਾਓ ਬਈ। ਤੇ ਆ ਆ ਗਈ ਆਪਣੇ ਲਵੇ ਬਲੈਨੋ, ਇਹ ਕਿਹੜਾ ਮਾਡਲ ਹੈ?
ਬਲੈਨੋ, ਬਲੈਨੋ ਵੀਰੇ ਗੱਡੀ ਹੈਗੀ ਆ 2017 model, petrol plus automatic, ਟੌਪ ਮਾਡਲ ਆ ਵੀਰੇ, ਪੁਸ਼ ਬਟਨ ਵਾਲਾ, ਠੀਕ ਹੈ ਜੀ।
auto, ਠੀਕ ਹੈ ਜੀ। ਹਾਂ ਹਾਂ ਹਾਂ,
ਇੱਕ ਅੱਧਾ ਕੰਮ ਆ, ਕੋਈ ਲਾਈਟਾਂ ਲੂਟਾਂ ਚੇਂਜ ਹੋਣ ਵਾਲੀਆਂ ਇਹਦੀਆਂ, ਥੋੜੀਆਂ ਪੀਲੀਆਂ ਜਿਹੀਆਂ ਪੈ ਗਈਆਂ।
ਆਈ ਆਈ ਲੱਗਦੀ ਹੈ।
ਤੇ ਹਾਂ, ਹਜੇ ਆਈ ਹੋਈ ਹੈ ਇਹ।
ਹੂੰ ਹੂੰ ਹੂੰ
ਟੌਪ ਵਾਲਾ ਮਾਡਲ ਆ, ਅਲਾਏ ਵੀਲਾਂ ਵਾਲਾ, ਪੁਸ਼ ਬਟਨ, ਸਾਰਾ ਕੁਝ, ਨਵੇਂ ਸੀਟ ਕਵਰ, ਸਾਫ ਸੁਥਰੀ ਕਾਰ ਆ।
ਠੀਕ ਹੈ ਜੀ। ਓਕੇ, ਹਾਂਜੀ।
ਇਹਦਾ ਵੀਰੇ ਰੇਟ ਰੱਖਿਆ ਸਿਰਫ 5 ਲੱਖ ਰੁਪਈਆ।
ਮਾਡਲ
2017 ਮਾਡਲ,
17 ਮਾਡਲ ਬਲੀਨੋ, ਸਿਰਫ 5 ਲੱਖ ਰੁਪਇਆ ਬਈ। ਲਓ ਜੀ, ਹਾਂਜੀ।
ਟੌਪ ਮਾਡਲ ਆ, ਆਟੋਮੈਟਿਕ, ਪੈਟਰੋਲ।
ਤੇ ਆ ਆ ਗਈ ਲਓ ਜੀ ਮਰੂਤੀ ਕਾਰ ਆ ਗਈ ਸਿਰਫ 65,000 ਰੁਪਈਆਂ ਦੀ ਬਈ, 70,000 ਕਿਲੋਮੀਟਰ ਚੱਲੀ ਹੋਈ ਹੈਨਾ।
ਹਾਂਜੀ, ਬਿਲਕੁਲ ਜੈਨੂਅਨ ਚੱਲੀ ਹੈ ਤੇ ਪੇਂਟ ਵੀ ਸਾਰਾ ਓਰੀਜਨਲ ਗੱਡੀ ਦਾ, ਬਹੁਤ ਸਾਫ ਸੁਥਰੀ ਕਾਰ ਆ।
ਠੀਕ ਹੈ ਜੀ। ਆਹ ਕਾਰ ਲੈ ਜਾਓ ਬਈ ਜੇ ਲੈ ਜਾਣੀ ਕਿਸੇ ਨੇ। ਪਾਸਿੰਗ
ਪਾਸਿੰਗ ਅਜੇ 1.5 ਸਾਲ ਪਿਆ।
50 ਵਾਲੇ ਲਓ ਜੀ, ਪਾਸਿੰਗ ਹੈਗੀ ਆ ਕਾਰ ਦੀ ਤੇ 70,000 65,000
ਹਾਂਜੀ, 70,000 ਚੱਲੀ, 65,000 ਦੀ ਗੱਡੀ, ਉਹ ਚੋਂ ਵੀ 5,000 ਮਾਨਤਾਨ ਕਰ ਦਾਂਗੇ।
60,000 ਰੁਪਈਆਂ ਦੇ ਵਿੱਚ ਮਰੂਤੀ ਕਾਰ ਬਈ, ਪੰਜਾਬ ਦਾ ਨੰਬਰ ਹੈ ਹਨਾ, ਇਹ ਮੇਨ ਗੱਲ ਹੈ।
ਹਾਂਜੀ ਬਿਲਕੁਲ।
ਤੇ ਆਹ ਆ ਗਈ ਆਪਣੇ ਲਵੇ।
ਅਗੀ ਵੀਰੇ ਸਕੋਡਾ ਰੈਪਿਡ ਆਟੋਮੈਟਿਕ ਡੀਜ਼ਲ ਗੱਡੀ ਆ, 2016 ਮਾਡਲ।
ਹਾਂਜੀ, ਹਾਂ ਹਾਂ ਹਾਂ, 16 ਆਟੋ।
ਹਾਂਜੀ, ਆਟੋਮੈਟਿਕ, ਸਾਰੀ ਬੰਪਰ ਟੂ ਬੰਪਰ ਓਰੀਜਨਲ,
ਹਾਂਜੀ, ਆ ਜਾਓ ਅੰਦਰ ਤੁਹਾਨੂੰ ਦਿਖਾ ਦਾਂ ਵੀ ਕਾਰ। ਆਹ ਚੈੱਕ ਕਰੋ,
ਪੂਰੀ ਵਧੀਆ ਬਿਲਡ ਕੁਆਲਿਟੀ।
ਆਹ ਕਹਿੰਦੇ ਟਰਾਲੀ ਦੇ ਡਾਲੇ ਜਿੰਨਾ ਵਜ਼ਨ ਹੁੰਦਾ ਬਈ ਇਹਦੀ ਵਿੰਡੋ ਦਾ ਹਨਾ।
ਬਿਲਕੁਲ।
ਤੇ ਚੈੱਕ ਕਰ ਲਓ ਅੰਦਰੋਂ ਬਹੁਤ ਸਾਫ ਸੁਥਰੀ ਕਾਰ ਹੈ ਇਹ।
ਹਾਂਜੀ, 7D ਮੈਟਿੰਗ, ਬਿਲਕੁਲ 7D matting, ਨਵੇਂ ਸੀਟ ਕਵਰ, ਸਿਰਫ 5,10,000 ਦੀ ਸਕੋਡਾ ਰੈਪਿਡ।
ਜੇ ਕਿਸੇ ਨੇ ਇਹ ਕਾਰ ਲੈ ਜਾਣੀ ਹੈ, ਇਹ ਕਾਰ ਲੈ ਜਾ ਸਕਦੇ ਹੋ ਤੁਸੀਂ ਬਾਈ। ਹੂੰ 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 ਇਹਦਾ ਗੇਅਰ ਸ਼ਿਫਟਿੰਗ ਦਾ ਵੀ ਨਹੀਂ ਪਤਾ ਲੱਗਦਾ ਕਾਰ ਦਾ ਹਨਾ।
ਨਹੀਂ ਪਤਾ ਲੱਗਦਾ ਵੀਰੇ ਇਹਨਾਂ ਦਾ।
ਵਧੀਆ ਕਾਰ ਆ ਬਈ, ਬਿਲਡ ਕੁਆਲਿਟੀ ਚੰਗੀ ਹੁੰਦੀ ਹੈ ਕਾਰ ਦੀ।
ਬਹੁਤ। ਹਾਂਜੀ, ਬਿਲਕੁਲ ਜੀ।
ਇਹ ਕਾਰ ਤੁਸੀਂ ਲੈ ਜਾ ਸਕਦੇ ਹੋਗੇ। ਲਓ ਜੀ ਬਾਈ, ਆਹ ਆ ਗਈ ਆਪਣੇ ਲਵੇ ਮਰਸੀਡੀਜ਼ ਦੀ।
ਹਾਂਜੀ, ਇਹ ਵੀਰੇ ਸੀ ਕਲਾਸ ਆ।
ਇਹ ਕਿਹੜੀ ਕਲਾਸ ਹੈ ਇਹ? C class.
ਹਾਂਜੀ, C200 petrol ਤੇ ਕਾਰ ਆ, ਆਟੋਮੈਟਿਕ ਗੇਅਰ ਆ, ਸਿਰਫ 3.5 ਲੱਖ ਰੁਪਏ ਦੀ,
ਹਾਂਜੀ, 3.5 ਲੱਖ ਰੁਪਈਆਂ ਦੇ ਵਿੱਚ ਬਈ ਹਨਾ ਮਰਸੀਡੀਜ਼ ਕਾਰ, ਤੁਸੀਂ ਇਹ ਕਾਰ ਲੈ ਜਾ ਸਕਦੇ ਹੋਗੇ।
ਸਾਰੇ ਫੀਚਰ ਚਾਲੂ।
ਤੇ ਸਾਨੂੰ ਸਾਰੇ ਫੀਚਰ, ਜੇ ਕਿਸੇ ਨੇ ਸਵਾਦ ਲੈਣਾ ਕਾਰ ਦਾ ਬਈ ਹਨਾ, ਕਈ ਵਾਰ ਕੀ ਕਰਦੇ ਨਾ ਬਈ ਬੰਦੇ ਮੋਡੀਫਿਕੇਸ਼ਨ ਵਗੈਰਾ ਕਰਾਉਂਦੇ ਨੇ ਆਹ ਕਾਰ ਦੇ ਉੱਤੇ, ਜੋ ਮਰਜ਼ੀ ਐਕਸਪੈਰੀਮੈਂਟ ਕਰੀ ਜਾਓ, ਕਿਉਂਕਿ ਜ਼ਿਆਦਾ ਮਹਿੰਗੀ ਲੈਂਦੇ ਆ ਤਾਂ ਹਨਾ ਥੋੜਾ ਜਿਹਾ ਜੇਬ ਉਹ ਜਵਾਬ ਦੇਣ ਲੱਗ ਜਾਂਦੀ ਆ ਵੀ ਇੱਥੇ 3 3.5 ਲੱਖ ਚ ਆਉਂਦਾ ਗਿਆ ਬਈ ਹਨਾ।
ਬਿਲਕੁਲ ਸਹੀ ਗੱਲ ਆ।
ਤੇ ਆਹ ਕਾਰ ਤੁਸੀਂ ਲਿਆ।
ਆਲਟੋ ਦੇ ਰੇਟ 'ਚ ਗੱਡੀ ਆ ਵੀਰੇ।
ਆਹ ਲਓ ਜੀ ਬਾਈ, ਜਿਹਨੇ ਦੇਖਣਾ ਹੈਵਨ ਉਹ ਲੈ ਜਾਓ ਆਡੀ Q7 ਬਾਈ। ਆਹ ਚੈੱਕ ਕਰੋ, ਚੀਜ਼ ਆ ਬਾਈ ਹਨਾ, ਵੱਡੀ ਕਾਰ।
Q7। ਹਾਂਜੀ, ਦਿਖਾ ਦਿਓ ਪਹਿਲਾਂ ਇੰਟੀਰੀਅਰ ਦਿਖਾ ਦਿਓ ਕਾਰ ਦਾ।
ਹੂੰ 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 ਅੰਦਰੋਂ ਚੈੱਕ ਕਰ ਲਓ।
Q7 ਕਾਰ ਆ ਵੀਰੇ, 2014 ਮਾਡਲ ਆ, 15 ਦੀ ਰਜਿਸਟ੍ਰੇਸ਼ਨ ਆ, ਸੈਕੰਡ ਓਨਰ ਆ, ਲੁਧਿਆਣੇ ਦਾ ਨੰਬਰ ਆ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ,
ਬਹੁਤ ਨੀਟ ਐਂਡ ਕਲੀਨ ਕਾਰ ਆ, ਪੱਕੇ ਨੰਬਰ ਦੀ ਗੱਡੀ ਆ ਵੀਰੇ।
ਠੀਕ ਹੈ।
ਅਲਾਏ ਵੀਲ ਵੱਡੇ 20 ਇੰਚ ਲੱਗੇ ਆ, ਟਾਇਰ ਨਵੇਂ ਆ ਤੇ ਗੱਡੀ ਚਲਾਓ ਥੋੜੇ ਜਿਹੇ ਰੇਟ 'ਚ।
ਹੂੰ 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 ਓਕੇ ਬਾਈ, 12 ਮਾਡਲ, 14
ਨਹੀਂ, 14 ਮਾਡਲ, 15 ਰਜਿਸਟਰਡ।
14/15 Audi Q7, price
price ਵੀਰੇ ਦਾ ਸਿਰਫ 12 ਲੱਖ ਰੁਪਏ ਦੀ ਪਾਰਟੀ ਨੂੰ ਪੇਮੈਂਟ ਕਰਨੀ ਆ ਬਸ।
12 ਲੱਖ ਰੁਪਇਆ। ਲਓ ਜੀ, 12 ਲੱਖ ਰੁਪਏ ਦੀ ਕਾਰ ਹੈ।
ਬਾਕੀ ਕਮਿਸ਼ਨ ਹੈ।
ਕਮਿਸ਼ਨ ਤਾਂ ਚਲੋ ਮਾੜੀ ਮੋਟੀ।
ਹੋਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਕਾਰ ਆਪਾਂ ਹੁਣ ਆਹ ਨਹੀਂ ਦਿਖਾਉਣਾ ਤੁਹਾਨੂੰ, ਐਂਡ ਵਾਲੀ ਕਾਰ ਦਿਖਾਵਾਂ ਤੁਹਾਨੂੰ, ਅੱਜ ਕਾਰਾਂ ਦਿਖਾਉਣਾ। ਆ ਗਈ ਵੈਗਨਰ, ਆ ਗਈ ਵੈਗਨਰ ਤੇ ਆ ਗਈ ਇਟਿਓਸ।
ਹਾਂਜੀ
ਰਾਹੁਲ ਭੱਜ ਕੇ ਆਇਆ ਸੀ ਥੋੜਾ ਨਾਲ ਬਈ ਹਨਾ। ਤੇ ਕਾਰਾਂ ਗਿਣੀ ਚੱਲੋ ਤੁਸੀਂ ਬਈ ਹਨਾ, ਕਿੰਨੀਆਂ ਨੇ ਤੁਸੀਂ ਗਿਣ ਕੇ ਦੱਸਣੀਆਂ ਕਿੰਨੀਆਂ। ਆ ਗਈ i10, ਇਹ ਵੀ ਇਹ ਸਾਰੀਆਂ ਦਿਖਾਵਾਂਗੇ ਤੁਹਾਨੂੰ। ਆਹ ਹੋਂਡਾ ਸਿਟੀ, ਇੱਧਰ ਸਿਆਜ਼ ਖੜੀ ਹੈ, ਇੱਧਰ ਵੀ ਆਪਣੀ ਅਮੇਜ਼ ਖੜੀ ਆ। ਆ ਕਾਰਾਂ ਚੈੱਕ ਕਰ ਲਓ, ਬਹੁਤ ਸਾਰੀਆਂ ਕਾਰਾਂ ਨੇ ਬਈ ਹਨਾ। ਕੋਈ ਵੀ ਅਗਰ ਕਾਰ ਲੈਣੀ ਆ ਕੋਈ ਵੀ ਤਾਂ ਛੇਤੀ ਵਿਜ਼ਿਟ ਕਰ ਲਿਓ। ਲਗਭਗ 50 ਪਲੱਸ ਕਾਰਾਂ ਦਾ ਸਟਾਕ ਆਪਣੇ ਲਵੇ ਹੈਗਾ, ਵਧੀਆ ਵਧੀਆ ਕਾਰਾਂ। ਔਰ ਕੋਈ ਵੀ ਕਾਰ ਉਰੇ ਇਦਾਂ ਦੀ ਨਹੀਂ ਹੈਗੀ ਮਤਲਬ ਜਿਹਦੀ ਤੁਹਾਨੂੰ ਟਰਾਈ ਲੈਣੀ ਪਵੇ, ਸਾਰੀਆਂ ਕਾਰਾਂ ਇਦਾਂ ਦੀਆਂ ਨੇ ਵੀ ਬਿਨਾਂ ਟਰਾਈ ਲੈ ਲੈ ਕੇ ਜਾਣ ਵਾਲੀਆਂ ਕਾਰਾਂ। ਆਹ ਚੈੱਕ ਕਰ ਲਓ। ਇਨੋਵਾ ਦੀ ਗੱਲ ਕਰਦਾ ਤੁਹਾਨੂੰ ਮੈਂ, ਇਨੋਵਾ ਸਾਰੀਆਂ ਨਵੀਂ ਸ਼ੇਪ ਵਾਲੀਆਂ, 1 2 3 ਤੇ 4 ਇਹ ਕਾਰਾਂ ਲਿਆ ਤੁਹਾਨੂੰ, ਸਾਰੀਆਂ ਕਾਰਾਂ ਪੰਜਾਬ ਨੰਬਰ ਬਈ ਹਨਾ।
ਹਾਂਜੀ, ਬਿਲਕੁਲ ਵੀਰੇ, ਸਾਰੀਆਂ ਪੰਜਾਬ ਨੰਬਰ।
ਤੇ ਹੁਣ ਆਪਾਂ ਇਨੋਵਾ ਦਿਖਾਈਏ, ਇਨੋਵਾ ਕ੍ਰਿਸਟਾ ਦਿਖਾ ਦਿੰਦਾ।
ਹੁਣ ਨੋਵਾ ਕ੍ਰਿਸਟਾ ਤੋਂ ਸ਼ੁਰੂ ਕਰ ਲੈਂਦੇ ਆ। ਲਓ, ਇਹ ਵੀਰੇ 2021 ਮਾਡਲ ਆਟੋਮੈਟਿਕ ਦੇ ਵਿੱਚ ਕਾਰ ਆ,
ਇਹ ਕਿਹੜਾ ਮਾਡਲ ਹੈ? ਹਾਂਜੀ,
ਲੋਕਲ ਨੰਬਰ ਆ ਪੰਜਾਬ ਦਾ ਤੇ ਨੰਬਰ ਪੇਡ ਨਾਲ ਹੀ ਜਾਊਗਾ।
ਹੂੰ ਹੂੰ ਹੂੰ
ਆਟੋ ਦੇ ਵਿੱਚ ਗੱਡੀ ਲੱਭਦੀ ਨਹੀਂ, ਆਪਣੇ ਕੋਲੇ ਖੜੀ ਆ। ਸਿਰਫ 18 ਲੱਖ ਰੁਪਏ ਦੀ ਯੈਸ ਨੋ ਤੇ ਗੱਡੀ ਮਿਲ ਜਾਣੀ।
18 ਲੱਖ ਰੁਪਇਆ।
ਹਾਂਜੀ
ਅਗਲੀ ਕਾਰ ਵੀ ਇਨੋਵਾ ਕਾਰ ਆਪਣੇ ਲਈ ਬਈ, ਇਹ ਕਾਰ ਵੀ ਬਹੁਤ ਵਧੀਆ ਕਾਰ ਹੈ।
ਹਾਂਜੀ,
ਮਤਲਬ ਗੱਲ ਕਰਾਂ ਵੀ ਯਾਰ ਬਾਕੀ ਟੋਯੋਟਾ ਹੈ ਭਰੋਸਾ ਬਸ, ਜੇ ਭਰੋਸਾ ਲੈਣਾ ਕਿਸੇ ਨੇ ਬਈ, ਜੇ ਕਦੇ ਕਾਰ ਕਿਹੜੀ ਲਈਏ ਤਾਂ ਟੋਯੋਟਾ ਬਸ, ਇਹ ਚੀਜ਼ ਹੈ।
ਬਿਲਕੁਲ।
ਇਹ ਮਾਡਲ ਕਿਹੜਾ ਕਾਰ ਹੈ?
ਇਹ ਵੀਰੇ 2021 ਮਾਡਲ ਆਟੋਮੈਟਿਕ ਇਹ ਵੀ ਆ, ਠੀਕ ਹੈ ਜੀ।
ਹਾਂਜੀ,
ਫਸਟ ਓਨਰ ਆ, ਲੁਧਿਆਣੇ ਦਾ ਨੰਬਰ ਆ, ਗੱਡੀ ਦੇ ਦਾਂਗੇ ਸਿਰਫ 19 ਲੱਖ ਰੁਪਏ।
19 ਲੱਖ ਰੁਪਈਆਂ ਦੀ ਇਨੋਵਾ ਕਾਰ। ਅੰਦਰੋਂ ਦਿਖਾ ਦੇ ਇੱਕ ਵਾਰ ਬਈ ਹਨਾ, ਅੰਦਰੋਂ ਕੰਪਨੀ ਦੇ ਫੈਬਰਿਕ ਦੇ ਵਿੱਚ ਕਾਰ ਹੈਗੀ।
ਦਿਖਾ ਦਿਓ, ਚੈੱਕ ਕਰਾ ਦਿਓ। ਕੈਪਟਨ ਸੀਟਾਂ ਨੇ ਵੀਰੇ ਦੋਨੇ ਕਾਰਾਂ ਦੀਆਂ।
ਅੱਛਾ, ਕੈਪਟਨ ਸੀਟਾਂ ਦੇ ਵਿੱਚ।
ਹਾਂਜੀ,
ਲਓ ਜੀ ਬਈ, ਕੈਪਟਨ ਸੀਟਾਂ ਤੇ ਕਾਰ ਹੈ, ਇਹ ਵਧੀਆ ਕਾਰ ਆ, ਪੂਰੀ ਵਧੀਆ ਕਾਰ ਬਈ। ਆ ਚੈੱਕ ਕਰੋ।
ਫਸਟ ਓਨਰ ਆ, ਸਿਰਫ 70,000 ਚੱਲੀ ਆ ਵੀਰੇ ਗੱਡੀ।
ਸਿਰਫ 70,000।
ਹਾਂਜੀ,
ਲਓ ਜੀ, 70,000 ਕਾਰ ਚੱਲੀ ਆ ਸਾਰੀ ਬਈ।
ਬਹੁਤ ਨੀਟ ਐਂਡ ਕਲੀਨ ਕਾਰ ਆ, ਸਾਰੀ ਓਰੀਜਨਲ ਪੇਂਟ ਦੀ ਆ ਤਕਰੀਬਨ ਤਕਰੀਬਨ।
ਹੂੰ ਹੂੰ ਚਲੋ ਅਗਲੀ ਤੁਹਾਨੂੰ ਮੈਂ ਦਿਖਾ ਦਾਂ ਬਰੇਜ਼ਾ ਕਾਰ ਬਈ।
ਹਾਂਜੀ
ਆ ਗਈ ਇਨੋਵਾ, ਦਿਖਾਵਾਂਗੇ ਉਹ ਵੀ ਫਿਰ ਦਿਖਾਉਂਦੇ ਆ ਇਹ।
ਹਾਂਜੀ, ਇਹ ਆ ਗਈ ਬਰੀਜ਼ਾ ਵੀਰੇ 2018 ਮਾਡਲ ਦਸੰਬਰ ਮਹੀਨੇ ਦਾ।
ਹਾਂਜੀ,
ਗੱਡੀ ਦਾ ਰੇਟ ਵੀਰੇ ਸਿਰਫ 7.5 ਲੱਖ ਰੁਪਇਆ, ZDI plus automatic ਆ।
ਲਓ ਜੀ, ਆਟੋਮੈਟਿਕ ਹੀ ਬਹੁਤ ਆਪਣੇ ਲਵੇ। ਆ ਵੀ ਆਟੋ ਹੈ, ਆ ਵੀ ਆਟੋ ਹੈ, ਆ ਵੀ ਆਟੋ ਹੈ ਤੇ ਬਾਹਰ ਚਾਰ ਪੰਜ ਖੜੀਆਂ ਨੇ, ਉਹ ਵੀ ਆਟੋ ਨੇ ਬਈ।
ਹਾਂਜੀ,
ਲਗਭਗ ਆਪਣੇ ਕੋਲ 10 ਕਾਰਾਂ ਇਦਾਂ ਦੀਆਂ ਖੜੀਆਂ ਨੇ ਜਿਹੜੀਆਂ ਕਾਰਾਂ ਆਟੋਮੈਟਿਕ ਨੇ ਬਈ।
ਅੱਜ ਇੱਕ ਕੁਇਜ਼ ਦਿੰਨੇ ਆ ਫਿਰ 5100 ਰੁਪਇਆ ਕਮਲ ਆਟੋ ਡੀਲਜ਼ ਵੱਲੋਂ, ਜਿਹੜਾ ਬੰਦਾ ਆ ਵੀਡੀਓ ਪੂਰੀ ਦੇਖ ਕੇ ਦੱਸੂਗਾ ਵੀ ਆਟੋਮੈਟਿਕ ਕਾਰਾਂ ਕਿੰਨੀਆਂ ਨੇ ਅੱਜ ਦੀ ਵੀਡੀਓ 'ਚ।
ਠੀਕ ਹੈ, ਹਾਂ ਠੀਕ ਹੈ ਜੀ।
ਠੀਕ ਨਹੀਂ ਗੱਲ?
ਇਹ
ਇਹ ਆ ਗਈ ਵੀਰੇ ਆਪਣੀ ਮੈਨੂਅਲ ਦੇ ਵਿੱਚ Innova Crysta 2018 model, first owner, Punjab number, ਗੱਡੀ ਦਾ ਰੇਟ ਸਿਰਫ 12.5 ਲੱਖ ਰੁਪਏ।
14 ਲੱਖ ਕਿਹਾ ਤੁਸੀਂ?
12.5 ਦੀ ਅੱਜ ਦੇ ਦੇਣੀ ਗੱਡੀ।
ਲਓ ਜੀ, 1.5 ਲੱਖ ਰੁਪਏ ਦਾ ਡਿਸਕਾਊਂਟ ਖੜੇ ਖੜਾਏ ਬਈ, ਹਨਾ?
ਬਿਲਕੁਲ।
ਤੇ ਮੇਨ ਗੱਲ ਉਹੀ ਆ, ਵਿੱਚ ਅਸੀਂ ਵੀਡੀਓ ਤੇ ਬੋਲਾਂਗੇ ਵੀ ਆਟੋਮੈਟਿਕ ਕਾਰ ਹੈ, ਵੀ ਆਹ ਆਟੋਮੈਟਿਕ ਆ, ਤੁਸੀਂ ਦੱਸਣਾ ਵੀ ਆਟੋਮੈਟਿਕ ਕਾਰ ਆ, ਕਿੰਨੀਆਂ ਦਿਖਾਈਆਂ ਵੀਡੀਓ ਦੇ ਵਿੱਚ ਬਈ, ਹਨਾ? ਤੇ ਜਿਹੜਾ ਬਈ ਸਭ ਤੋਂ ਪਹਿਲਾਂ ਦੱਸੂਗਾ ਵੀ ਇੰਨੀਆਂ ਕਾਰਾਂ ਨੇ ਬਈ, ਹਨਾ, ਤਾਂ 5100 ਰੁਪਏ ਦਾ ਕੈਸ਼ ਪ੍ਰਾਈਜ਼।
ਪਤਾ ਮੈਨੂੰ ਵੀ ਨਹੀਂ ਹੈਗਾ, ਗਿਣ ਕੇ ਮੈਂ ਵੀ ਦੱਸਣੀਆਂ ਨੇ।
ਤੇ ਆ
ਇਹ ਹੈਗੀ 2016 ਮਾਡਲ। 2016 ਮਾਡਲ ਇਨੋਵਾ ਕ੍ਰਿਸਟਾ, ਪੱਕੇ ਲੁਧਿਆਣਾ ਨੰਬਰ ਦੀ ਗੱਡੀ, ਸੈਕੰਡ ਓਨਰ ਆ। ਗੱਡੀ ਦਾ ਰੇਟ ਸਿਰਫ 9 ਲੱਖ ਤੇ 95,000।
9 ਲੱਖ ਤੇ 95,000 ਰੁਪਈਆਂ ਦੇ ਵਿੱਚ ਬਈ, ਹੈ ਨਾ ਸੋਹਣੀ ਕਾਰ ਬਈ। ਤੇ ਆ ਆ ਗਈ ਲਓ ਜੀ ਡਾਰਕ ਐਡੀਸ਼ਨ ਦੇ ਵਿੱਚ ਆਪਣੇ ਲਵੇ ਨੈਕਸਨ।
ਹਾਂਜੀ, ਟਾਟਾ ਨੈਕਸਨ ਆ ਵੀਰੇ। ਟੌਪ ਵਾਲਾ ਮਾਡਲ ਆ, ਸਨਰੂਫ, ਵੈਂਟੀਲੇਟਡ ਸੀਟਾਂ, ਸਾਰਾ ਕੁਝ ਇਹਦੇ ਵਿੱਚ ਆ।
ਠੀਕ ਹੈ।
ਲੁਧਿਆਣਾ number, first owner.
ਠੀਕ ਹੈ ਜੀ।
ਚੱਲੀ ਸਿਰਫ ਹੀ 30,000 ਕਿਲੋਮੀਟਰ ਆ। ਗੱਡੀ ਦਾ ਰੇਟ ਬਹੁਤ ਹੀ ਛੋਟਾ ਜਿਹਾ ਰਹਿਣ ਵਾਲਾ।
ਹੂੰ ਹੂੰ
14.5 ਲੱਖ ਵਾਲਾ ਮਾਡਲ ਆ ਵੀਰੇ।
ਹਾਂ ਹਾਂ
8 ਲੱਖ 80 ਹਜ਼ਾਰ ਦੀ ਗੱਡੀ ਆਪਾਂ ਦੇ ਦੇਣੀ।
880 ਦੇ ਵਿੱਚ?
ਹਾਂਜੀ।
ਲਓ ਜੀ ਬਾਈ, 8 ਲੱਖ ਤੇ 80,000 ਰੁਪਈਆਂ ਦੇ ਵਿੱਚ ਆਲ ਬਲੈਕ ਕਾਰ, ਅੰਦਰੋਂ ਵੀ ਬਲੈਕ ਔਰ ਬਾਹਰੋਂ ਵੀ ਬਲੈਕ।
ਹਾਂਜੀ, ਨਾਲ ਇੱਕ ਬੈਜ ਡਾਰਕ ਐਡੀਸ਼ਨ।
Dark edition.
ਹਾਂਜੀ।
ਇਹ ਓਰੀਜਨਲ ਹੈ, ਲਾਇਆ ਨਹੀਂ ਹੋਇਆ?
ਓਰੀਜਨਲ ਆ। ਅੱਛਾ।
ਠੀਕ ਹੈ।
ਇਹ ਸਾਰੀ ਬੰਪਰ ਟੂ ਬੰਪਰ ਓਰੀਜਨਲ ਗੱਡੀ ਆ। ਉਹਦਾ ਪ੍ਰੂਫ ਇਹ ਆ ਵੀ ਹਜੇ ਤੱਕ ਕਲਮ ਨਹੀਂ ਲੱਗੀ ਹੈਗੀ ਬੰਪਰ।
ਲਓ ਜੀ, ਆਹ ਚੈੱਕ ਕਰ ਲਓ ਬਈ, ਹਨਾ, ਕੋਈ ਕਲਮ ਨਹੀਂ ਲੱਗੀ ਹੋਈ ਹਾਲ ਤੱਕ, ਆਹ ਚੈੱਕ ਕਰ ਲਓ।
ਸਾਰੀ ਓਰੀਜਨਲ ਪੇਂਟ ਦੀ।
ਆਹ ਇਨੋਵਾ ਵੀਰੇ?
ਇਹ ਗੱਡੀ ਦੱਸਤੀ 9,95,000।
ਆ ਵੀ ਨੈਕਸਨ ਆਪਣੀ?
ਹਾਂਜੀ, ਇਹ ਆ ਗਈ ਟਾਟਾ ਨੈਕਸਨ।
ਤੀਜੀ ਨੈਕਸਨ ਆ ਗਈ ਇਹ ਨਾ?
ਆ ਤੀਜੀ ਨੈਕਸਨ।
ਹਾਂ, ਇਹ
ਇਹ ਹੈਗੀ ਵੀਰੇ ਆਪਣੀ 2018 ਮਾਡਲ, 19 ਰਜਿਸਟਰਡ।
ਮੈਨੂਅਲ?
ਮੈਨੂਅਲ ਦੇ ਵਿੱਚ। ਪਹਿਲਾਂ ਆਟੋ ਦਿਖਾਈ ਸੀ, ਹੁਣ ਮੈਨੂਅਲ ਆ। ਲੋਕਲ ਨੰਬਰ ਆ ਪੰਜਾਬ ਦਾ, ਜਲੰਧਰ ਨੰਬਰ ਗੱਡੀ ਆ। 5 ਲੱਖ ਤੇ 75,000 ਰੁਪਏ।
5 ਲੱਖ ਤੇ 75,000 ਰੁਪਏ ਬਈ।
ਬੰਪਰ ਟੂ ਬੰਪਰ ਸਾਰੀ ਓਰੀਜਨਲ ਇਹ ਵੀ ਆ, 50,000 ਚੱਲੀ ਸਿਰਫ।
ਲਓ ਜੀ, ਔਰ ਇਹ ਮੈਂ ਉਹੀ ਗੱਲ ਕਰਾਂ, ਫੇਰ ਦੁਬਾਰਾ ਕਰਾਂ, ਲਗਭਗ 15 ਤੋਂ 20 ਕਾਰਾਂ ਏਦਾਂ ਦੀਆਂ ਵੀ ਜਿਹੜੀਆਂ ਬੰਪਰ ਟੂ ਬੰਪਰ ਓਰੀਜਨਲ ਨੇ। ਮਤਲਬ ਏਦਾਂ ਦੀਆਂ ਕਾਰਾਂ ਨੇ ਬਈ ਆਪਣੇ। ਆ ਗਈ i20 ਹੁਣ।
ਹਾਂਜੀ, ਇਹ ਆ ਗਈ ਵੀਰੇ i20 Magna.
Magna?
ਹਾਂਜੀ।
ਕਿੰਨੀ ਓਰੀਜਨਲ ਹੈ?
ਇਹ ਵੀਰੇ ਸਾਰੀ ਓਰੀਜਨਲ ਆ। ਸਿਰਫ 50,000 ਕਿਲੋਮੀਟਰ ਚੱਲੀ ਆ ਕਾਰ।
ਹਾਂ ਹਾਂ ਹਾਂ
ਬਹੁਤ ਹੀ ਇਹਦੇ ਚ ਫੀਚਰ ਘੈਂਟ ਨੇ। ਆਜੋ ਦਿਖਾਈ ਦਿੰਨਾ, ਇੱਕ ਦੋ ਤਾਂ ਦਿਖਾਈ ਦਿੰਨੇ ਆ।
ਠੀਕ ਹੈ।
ਜਿਵੇਂ ਕਿ ਏਅਰ ਬੈਗ ਤਾਂ ਚਲੋ ਆਉਂਦੀ ਆ ਕੰਪਨੀ ਵੱਲੋਂ।
ਆਉਂਦੇ ਆ ਜੀ।
ਤੇ ਇਸ ਤੋਂ ਬਾਅਦ ਚਾਰੇ ਪਾਵਰ ਵਿੰਡੋ ਆ ਹੈਗੀ ਆਪਣੀ ਐਂਬੀਐਂਟ ਲਾਈਟਸ।
ਅੱਛਾ, ਐਂਬੀਐਂਸ ਲਾਈਟ ਲੱਗੀਆਂ ਹੋਈਆਂ ਨੇ ਇਹਦੇ
ਹਾਂਜੀ, ਟੱਚ ਪਲੇਅਰ ਬਹੁਤ ਸੋਹਣਾ ਲੱਗਿਆ ਹੋਇਆ ਗੱਡੀ ਦੇ ਵਿੱਚ।
ਹਾਂ ਹਾਂ ਹਾਂ
ਸਪੀਕਰ ਇਹਦੇ ਸਪੈਸ਼ਲ ਲੱਗੇ ਹੋਏ ਨੇ ਐਕਸਟਰਾ। ਬਹੁਤ ਘੈਂਟ ਆਵਾਜ਼ ਆ ਉਹਨਾਂ ਦੀ।
ਹੂੰ ਹੂੰ
ਬਾਕੀ ਆ ਸੀਟਾਂ ਦੇ ਕਵਰ ਬਹੁਤ ਸੋਹਣੇ ਚੜੇ ਆ।
ਹੂੰ ਹੂੰ ਹੂੰ
ਗੱਡੀ ਦਾ ਰੇਟ ਉਹ ਵੀ ਮਜ਼ੇਦਾਰ ਹੀ ਆ ਪੂਰਾ।
ਮਾਡਲ 2022?
2022 ਮਾਡਲ ਆ ਵੀਰੇ। ਸਿਰਫ 6 ਲੱਖ ਤੇ 35,000 ਦੀ ਗੱਡੀ ਦੇ ਦੇ।
ਲਓ, 22 ਮਾਡਲ, 6 ਲੱਖ ਤੇ 35,000 ਰੁਪਏ ਦੀ i20।
ਹਾਂਜੀ।
ਨਵੀਂ ਵਰਗੀ ਕਾਰ।
6.5 ਲੱਖ ਦੇ, 9.5 ਲੱਖ ਦੇ ਕਰੀਬ ਰੇਟ ਆਉਂਦਾ ਇਹਦਾ ਨਵੀਂ ਦਾ।
ਆਹ ਰੰਗ ਨਹੀਂ ਲੈਣਾ ਤੁਸੀਂ, ਕੋਈ ਨਾ ਲੈ ਲਓ।
ਹਾਂ, ਵਾਈਟ ਦੇ ਇਹ ਹੈਗੀ ਵੀਰੇ 2021 model.
ਹਾਂ, ਇਹ ਕਿਹੜਾ ਮਾਡਲ ਹੈ? 21 Model.
Sports automatic.
ਹਾਂਜੀ ਹਾਂਜੀ
ਫਸਟ ਓਨਰ ਗੱਡੀ ਆ ਵੀਰੇ।
ਹੂੰ ਹੂੰ ਹੂੰ
ਪੰਜਾਬ ਨੰਬਰ ਆ। ਗੱਡੀ ਦਾ ਰੇਟ ਵੀਰੇ ਸਿਰਫ 7 ਲੱਖ ਤੇ 35,000।
7 ਲੱਖ ਤੇ 35,000 ਰੁਪਏ ਦੇ ਵਿੱਚ ਬਈ ਕਾਰ।
ਚੈੱਕ ਕਰੋ ਬਈ, ਹੈ ਬਹੁਤ ਸੋਹਣੀ ਕਾਰ ਆ, ਬਹੁਤ ਸੋਹਣੀ ਬਈ।
ਪੂਰੀ ਘੈਂਟ ਵੀਰੇ।
ਹੂੰ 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 ਤੇ ਆ ਆ ਗਈ ਆਪਣੀ XUV 500।
ਆਜੋ ਇਧਰੋਂ ਆ ਦਿਖਾ ਦਈਏ ਹੁਣ XUV 500। Alloy wheel check ਕਰਾ ਦੇ ਵੀਰੇ ਗੱਡੀ ਦੇ, ਟਾਇਰ 100% ਨਵੇਂ, ਬਿੱਲ ਨਾਲ।
ਲਓ ਜੀ। ਹੂੰ ਹੂੰ
ਬਾਕੀ ਇੰਟੀਰੀਅਰ ਬਹੁਤ ਸਾਫ ਸੁਥਰਾ ਗੱਡੀ ਦਾ, ਟੱਚ ਪਲੇਅਰ ਲੱਗਿਆ ਹੋਇਆ, ਨਵੇਂ ਸੀਟ ਕਵਰ, ਲੁਧਿਆਣਾ ਨੰਬਰ ਗੱਡੀ ਆ ਵੀਰੇ।
ਠੀਕ ਹੈ। ਹੂੰ ਹੂੰ ਹੂੰ
ਰੇਟ ਰੱਖਿਆ ਇਹਦਾ 5 ਲੱਖ ਤੇ 15,000।
5.15 ਦੇ ਵਿੱਚ।
ਹਾਂਜੀ,
ਲਓ ਜੀ, 5 ਲੱਖ ਤੇ 15,000 ਦੀ। ਅਲਾਏ ਚੈੱਕ ਕਰੋ, ਅਲਾਏ ਬੜੇ ਸੋਹਣੇ ਔਰ ਟਾਇਰ ਨਵੇਂ ਪਏ, ਬਿਲਕੁਲ ਨਵੇਂ, ਓਕੇ ਰਿਪੋਰਟ ਕਾਰ ਅਪੋਲੋ ਦੇ ਬਈ।
ਬਿਲਕੁਲ ਨਵੇਂ ਵੀਰੇ, 100%। ਹਾਂਜੀ,
ਆ ਆ ਗਈ, ਨੈਕਸਟ ਆ ਗਈ, ਇਹ ਤੋਹਫਾ ਕਾਰ ਆ ਬਾਈ।
ਤੋਹਫਾ ਕਾਰ ਸਹੀ।
ਜੇ ਕੋਈ ਕਹਿੰਦਾ ਵੀ ਪੈਸੇ ਲਾਉਣੇ ਨੇ ਅਸੀਂ ਥੋੜੇ ਜਿਹੇ ਕਰੇਟਾ ਜਿੰਨੇ, ਲੈਣੀ 7 ਸੀਟਰ ਕਾਰ ਹੈ ਔਰ ਲੈਣੀ ਵੀ ਐਸੇ ਰੇਟ ਦੇ ਵਿੱਚ ਆ ਵੀ ਹਨਾ, ਵੀ ਬਸ ਕੋਈ ਦੇ ਹੀ ਨਾ ਸਕੇ।
ਹਾਂਜੀ, ਬਿਲਕੁਲ।
ਇਹ
ਇਹ ਵੀਰੇ XUV 700, first owner, Ludhiana number, alloy check ਕਰਾ ਦਿਓ, ਐਕਸਟਰਾ ਲਵਾਏ ਨੇ, ਟਾਇਰ ਨਵੇਂ।
ਹੂੰ ਹੂੰ ਹੂੰ
ਠੀਕ ਹੈ ਜੀ। ਚੱਲੀ ਸਿਰਫ 65 65 ਕੇ 70 ਹਜ਼ਾਰ ਚੱਲੀ ਆ, ਲੁਧਿਆਣਾ ਨੰਬਰ, ਫਸਟ ਓਨਰ। ਗੱਡੀ ਦਾ ਰੇਟ ਸਿਰਫ 13 ਲੱਖ 13,000 ਤੇ 113 ਰੁਪਏ।
ਲਓ ਜੀ ਬਾਈ, ਸਿਰਫ 13 ਲੱਖ ਤੇ 13,000 ਰੁਪਈਆਂ ਦੇ ਵਿੱਚ ਆਹ ਵਾਲੀ ਕਾਰ ਮਿਲ ਜਾਣੀ ਤੁਹਾਨੂੰ ਬਈ, ਹਨਾ।
ਹਾਂਜੀ, XUV 700।
ਤੇ ਆਹ ਆ ਗਈ ਆਪਣੀ ਫੋਰਚੂਨਰ। ਇਹ ਕਿਹੜਾ ਮਾਡਲ ਆ ਜੀ?
ਹਾਂਜੀ, ਇਹ ਵੀਰੇ 2009 ਮਾਡਲ ਆ, 5 ਸਾਲ ਦੀ ਇਹਦੀ ਪਾਸਿੰਗ ਆ, ਸਾਰੀ ਬੰਪਰ ਟੂ ਬੰਪਰ ਓਰੀਜਨਲ ਗੱਡੀ ਆ, ਸੈਕੰਡ ਓਨਰ, ਲੁਧਿਆਣੇ ਦਾ ਨੰਬਰ, ਨੰਬਰ ਪੇਡ ਉਹ ਵੀ ਨਾਲ ਹੀ।
ਹਾਂਜੀ, ਹਾਂ ਹਾਂ, ਹੂੰ ਹੂੰ ਠੀਕ ਹੈ,
ਇਹ ਵੀ ਨੰਬਰ ਹੁਣ ਮਹਿੰਗਾ ਮਿਲਦਾ।
ਸਹੀ ਗੱਲ ਹੈ ਜੀ।
ਹਾਂਜੀ
90 90 ਲਗਭਗ ਨਾਲਾ ਕਰਦੇ 50,000 ਤੋਂ ਪਾਰ ਤਾਂ ਜਾਂਦਾ ਹੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਟਾਇਰ ਵਧੀਆ ਕੰਡੀਸ਼ਨ ਦੇ ਨੇ ਵੀਰੇ, ਹਜੇ 60 70 ਪੈਸੇ ਪਏ ਆ, ਬਹੁਤ ਨੀਟ ਐਂਡ ਕਲੀਨ।
ਹਾਂ ਹੂੰ ਹੂੰ
ਸਿਰਫ 5.5 ਲੱਖ ਰੁਪਏ ਦੀ ਤੁਹਾਨੂੰ ਫੋਰਚੂਨਰ ਦੇ ਦੇਣੀ ਆਪਾਂ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ i20।
i20।
ਲੈ i20 ਵੀ ਆਪਣੇ ਲਵੇ ਤੀਜੀ ਹੈ। ਜੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਹਰੇਕ ਕਾਰ ਦੇ ਬ੍ਰਾਂਡ ਦੇ ਵਿੱਚ ਲਗਭਗ ਆਪਣੇ ਲਵੇ 4 4 5 5 ਕਾਰਾਂ ਹੈਗੀਆਂ ਨੇ ਬਈ, ਹਨਾ।
ਹਾਂਜੀ ਹਾਂਜੀ,
ਇੱਕ ਵਾਰ ਤੁਸੀਂ ਆਓਗੇ ਤਾਂ ਖਾਲੀ ਹੱਥ ਨਹੀਂ ਜਾਓਗੇ ਬਈ, ਹਨਾ।
ਬਿਲਕੁਲ।
ਤੇ ਆਹ ਆ ਗਈ ਕਾਰ ਆਪਣੇ, ਕਿਹੜਾ ਮਾਡਲ ਹੈ?
ਇਹ ਵੀਰੇ 2015 ਮਾਡਲ ਆ, ਫਸਟ ਓਨਰ, ਫੁੱਲ ਇੰਸ਼ੋਰੈਂਸ, ਟਾਇਰ ਨਵੇਂ, ਬੈਟਰੀ ਨਵੀਂ, ਸੀਟ ਕਵਰ ਨਵੇਂ, ਮੈਂ ਕਹਿੰਦਾ ਅਲਟੀਮੇਟ ਕੰਡੀਸ਼ਨ ਦੀ ਕਾਰ ਆ ਵੀਰੇ।
ਹੂੰ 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 ਠੀਕ ਹੈ।
ਸਿਰਫ 5 ਲੱਖ ਰੁਪਏ ਦੀ ਆਸਕਿੰਗ ਆ ਪਾਰਟੀ ਦੀ, 480 ਯੈਸ ਨੋ ਤੇ ਦਵਾ ਦੂੰਗਾ ਗੱਡੀ, ਬਹੁਤ ਨੀਟ ਐਂਡ ਕਲੀਨ ਆ।
ਲੈ ਵੀ ਬਹੁਤ ਸਾਫ ਸੁਥਰੀ ਕਾਰ ਬਈ, ਹਨਾ।
ਹਾਂਜੀ, ਫਸਟ ਓਨਰ, ਲੁਧਿਆਣਾ ਨੰਬਰ।
ਤੇ ਜੇ ਕੋਈ ਕਹਿੰਦਾ ਵੀ ਅਸੀਂ ਸਪੋਰਟਸ ਲੁੱਕ ਦੀ ਕਾਰ ਲੈਣੀ ਆ, ਵਧੀਆ ਕਾਰ ਹੋਵੇ, ਤਾਂ ਆਹ ਕਾਰ ਤੁਸੀਂ ਲੈ ਆ ਸਕਦੇ ਹੋਗੇ, ਪੋਲੋ, ਹਨਾ।
ਹਾਂਜੀ ਹਾਂਜੀ
ਜਦੋਂ ਤੱਕ ਇਹ ਮਤਲਬ ਵਿਕਰੀ ਸੀਗੀ ਏਜੰਸੀ ਚ, ਉਦੋਂ ਤੱਕ ਤਾਂ ਲੋਕਾਂ ਨੇ ਵੈਲਿਊ ਪਾਈ ਨਹੀਂ, ਤੇ ਹੁਣ ਵੈਲਿਊ ਹੈ ਇਹਦੀ ਕਾਰ ਦੀ।
ਹਾਂਜੀ, ਹੁਣ ਵੈਲਿਊ ਫੁੱਲ ਆ ਵੀਰੇ ਇਹਦੀ।
ਹਾਂ, ਕਿਹੜਾ ਮਾਡਲ ਕਾਰ ਹੈ?
ਇਹ ਵੀਰੇ 2015 ਮਾਡਲ ਆ, ਫਸਟ ਓਨਰ ਆ, ਲੁਧਿਆਣੇ ਦਾ ਨੰਬਰ ਆ, ਆਲਮੋਸਟ ਸਾਰੀ ਓਰੀਜਨਲ ਪੇਂਟ ਦੀ ਕਾਰ ਆ।
ਹਾਂਜੀ, ਹਾਂ ਹਾਂ, ਠੀਕ ਹੈ।
ਠੀਕ ਆ ਜੀ, ਇੰਟੀਰੀਅਰ ਦਿਖਾ ਦਿਓ ਤੁਸੀਂ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਆ ਕਾਰ ਦੀ।
ਅੱਛਾ, ਵੇਰੀਐਂਟ ਕਿਹੜਾ ਇਹਦਾ?
ਇਹ ਵੀਰੇ ਹੈਗਾ ਹਾਈ ਲਾਈਨ ਟੌਪ ਮਾਡਲ, ਤੇ ਇੰਜਨ ਵੀ ਦੂਜਾ ਇਹਦਾ 4 ਸਿਲੰਡਰ ਵਾਲਾ।
ਟੌਪ ਵਾਲਾ। ਹਾਂ ਹਾਂ, 4 ਸਿਲੰਡਰ, ਹਾਈ ਲਾਈਨ ਚ 4 ਸਿਲੰਡਰ ਆਇਆ, ਮਤਲਬ ਜਿਹੜੀ 15 ਤੋਂ ਬਾਅਦ ਆਈਆਂ।
ਹਾਂਜੀ,
ਇਹ ਨਵੀਂ ਸ਼ੇਪ ਹੈ, ਇਹਦੇ ਵਿੱਚ ਸਟੀਅਰਿੰਗ ਚੇਂਜ ਆ ਗਿਆ ਨਾ, ਬਹੁਤ ਕੁਝ ਚੇਂਜ ਆ ਗਿਆ ਕਾਰ ਦੇ ਵਿੱਚ ਬਈ।
ਚੱਲੀ ਬਹੁਤ ਘੱਟ ਆ। ਹਾਂਜੀ ਹਾਂਜੀ, ਨਵੀਂ ਸ਼ੇਪ ਆ। ਅੱਗੇ ਤਾਂ ਸਾਦਾ ਜਿਹਾ ਹੀ ਸੀਗਾ ਨਾ, ਪੁਰਾਣੀ ਨੋਵਾ ਵਾਂਗੂ।
ਹਾਂ, ਅੱਗੇ ਸਿੰਪਲ ਜਿਹਾ ਹੁੰਦਾ ਸੀ। ਹਾਂ ਹਾਂ, ਆਹ ਬੜਾ ਘੈਂਟ ਹੈ।
ਹਾਂ,
ਅੱਛਾ, ਕਿੰਨੇ ਦੀ ਕਾਰ ਹੈ ਇਹ?
ਇਹ ਵੀਰੇ ਗੱਡੀ 4,25,000 ਦੀ ਆਪਾਂ ਨੂੰ ਮਿਲ ਜੂ।
15 ਮਾਡਲ ਆ।
ਹਾਂਜੀ।
ਲੈ ਵੀ 4.25 ਲੱਖ ਰੁਪਏ ਦੇ ਵਿੱਚ 15 ਮਾਡਲ ਕਾਰ ਤੁਸੀਂ ਆ ਲੈ ਜਾ ਸਕਦੇ ਹੋ ਬਈ, ਹਨਾ।
ਟੌਪ ਮਾਡਲ ਨਾਲੇ ਫੁੱਲ ਗਾਰੰਟੀ ਆਪਣੀ 6 ਮਹੀਨੇ ਦੀ ਇੰਜਨ ਗੇਅਰ ਦੀ ਸਾਰੀਆਂ ਕਾਰਾਂ ਦੀ।
ਠੀਕ ਹੈ। ਤੇ ਆਹ ਦਿਖਾ ਦਈਏ ਅਰਟੀਗਾ।
ਹਾਂਜੀ।
ਹਾਂ, ਲਓ ਜੀ, ਕਾਰਾਂ ਹੈ ਹੀ ਬਹੁਤ ਨੇ, ਉਲਝ ਜਾਂਦੇ ਵੀ ਅਸੀਂ ਕਿੱਧਰੋਂ ਕਿੱਧਰੋਂ ਦਿਖਾਈਏ ਇਹ।
ਇਹ ਹੈਗੀ ਵੀਰੇ ਆਰਟੀਗਾ ਆਪਣੀ 2019 ਮਾਡਲ, ਫਸਟ ਓਨਰ।
ਹਾਂਜੀ।
ਡੀਜ਼ਲ ਗੱਡੀ ਆ, VDI।
ਹਾਂਜੀ।
ਗੱਡੀ ਦਾ ਰੇਟ 8 ਲੱਖ ਰੁਪਏ ਦੀ ਯੈਸ ਨੋ ਤੇ ਲੈ ਲੈਣਾ ਹੈ।
8 ਲੱਖ ਰੁਪਈਆਂ ਦੀ ਪੂਰੀ।
ਹਾਂਜੀ।
ਲੈ ਵੀ ਬਾਈ, 19 ਮਾਡਲ ਕਾਰ ਸਿਰਫ 8 ਲੱਖ ਰੁਪਈਆਂ ਦੇ ਵਿੱਚ ਡੀਜ਼ਲ ਦੀ।
ਡੀਜ਼ਲ ਦੀ।
ਰੇਟ ਬਹੁਤ ਜਾਇਜ਼ ਆ ਬਾਈ, ਨਹੀਂ ਤਾਂ 9 ਲੱਖ ਰੁਪਏ ਤੱਕ ਦਾ ਰੇਟ ਮੰਗ ਲੈਂਦੇ ਨੇ ਬਈ, ਹਨਾ।
ਚੱਲਦਾ ਵੀਰੇ, ਚੱਲਦਾ।
ਪਰ ਆਪਾਂ ਤੁਹਾਨੂੰ ਸਿਰਫ 8 ਲੱਖ ਹੀ ਦੇ ਦਾਂਗੇ। ਮਾਰਕੀਟ ਰੇਟ ਨਾਲੋਂ 1 ਲੱਖ ਰੁਪਏ ਦਾ ਡਿਸਕਾਊਂਟ ਆ ਇਸ ਕਾਰ ਦੇ ਉੱਤੇ, ਆ ਮੰਨ ਲਓ ਤੁਸੀਂ।
ਹਾਂਜੀ, ਟਾਇਰ ਜਮਾ ਨਵੇਂ ਆ ਯੋਕੋਹਾਮਾ ਦੇ, ਇੰਟੀਰੀਅਰ ਬਹੁਤ ਸਾਫ਼।
ਹਾਂਜੀ, ਆ ਆ ਗਈ ਆਪਣੀ।
ਇਹ ਆ ਗਈ ਵੀਰੇ ਟਾਟਾ ਜ਼ੈਸਟ।
ਹਾਂਜੀ।
2,75,000 ਦੀ, 15 ਮਾਡਲ।
2,75,000 ਰੁਪਏ ਦੀ 15 ਮਾ।
2 ਲੱਖ ਦਾ ਲੋਨ ਵੀ ਹੋ ਜੂ ਇਹ ਤੇ।
ਲਓ ਜੀ ਬਈ, ਸਿਰਫ 75,000 ਦੇ ਕੇ। ਆ ਆਲਟੋ।
ਅਲਟੋ ਵੀਰੇ K10 VXI।
ਹਾਂਜੀ।
290 ਦੀ ਇਹ ਦੇ ਦਾਂਗੇ, ਫਸਟ ਓਨਰ ਗੱਡੀ।
290 ਦੇ ਵਿੱਚ ਬਈ, ਠੀਕ ਹੈ।
ਹਾਂਜੀ।
ਹੋਂਡਾ ਸਿਟੀ ਦਾ ਮਨ ਬਣਾ ਰਿਹਾ ਅਗਰ ਤੁਸੀਂ ਬਈ, ਤਾਂ ਆਹ ਕਾਰ ਵੀ ਹੈਗੀ ਆਪਣੇ ਲਈ ਸਨਰੂਫ ਵਾਲੀ।
ਸਨਰੂਫ ਵਾਲੀ, ਟੌਪ ਐਂਡ ਮਾਡਲ ਆ ਵੀਰੇ।
ਹਾਂਜੀ, ਕਿਹੜਾ ਮਾਡਲ ਹੈ?
ਇਹ ਹੈਗੀ 2015।
15 ਮਾਡਲ।
ਦਿਖਾਓ ਇਹਦਾ ਇੰਟੀਰੀਅਰ ਕਿਵੇਂ ਦੀ ਕਾਰ ਆ।
ਅੱਛਾ, ਕਾਰ ਕਿਵੇਂ ਆ ਇਹ?
ਕਾਰ ਵੀਰੇ ਬ੍ਰਾਂਡ ਨਿਊ ਆ, ਪੂਰੀ ਨਵੀਂ ਕਾਰ।
ਵਧੀਆ ਕਾਰ ਆ ਪੂਰੀ। ਲਓ ਜੀ, ਹੋਂਡਾ ਸਿਟੀ ਕਾਰ ਸਨਰੂਫ ਵਾਲੀ ਕਾਰ ਆ, ਵਧੀਆ ਕਾਰ ਆ।
ਹਾਂਜੀ, ਦੇਖੋ ਇਹ ਵੀਰੇ ਬਟਨ ਬਟਨ ਜੇ ਸਾਰੇ ਨਾ, ਹਾਂ, ਪੁਸ਼ ਬਟਨ ਵਾਲੀ ਆ ਇਹ।
ਇਹ ਕਾਰ ਤੁਸੀਂ ਲੈ ਜਾ ਸਕਦੇ ਹੋ। ਰਿਕੁਆਇਰਡ ਸੈਂਸਰ ਆਉਂਦਾ ਇਹਦੇ ਵਿੱਚ। ਠੀਕ ਹੈ।
ਤੇ ਬਾਕੀ ਐਂਡਰੋਇਡ ਪਲੇਅਰ ਇਹ ਚ ਵੱਡਾ ਲੱਗਿਆ ਹੋਇਆ 10 ਇੰਚ ਦਾ। ਗੱਡੀ ਟਾਇਰ ਟੂਰ ਨਵੇਂ ਆ ਕਾਰ ਦੇ।
ਪੈਸੇ
ਰੇਟ ਵੀਰੇ ਸਿਰਫ 5 ਲੱਖ ਤੇ 15,000।
5.15।
ਹਾਂਜੀ
ਲਈ 5,15,000 ਰੁਪਈਆਂ ਦੇ ਵਿੱਚ ਆ ਮਿਲ ਜਾਣੀ ਤੁਹਾਨੂੰ ਸਨਰੂਫ ਵਾਲੀ ਕਾਰ।
ਜੀ।
ਆ ਆ ਗਈ ਆਪਣੇ ਲਵੇ ਡਿਜ਼ਾਇਰ।
ਡਿਜ਼ਾਇਰ, ਹਾਂਜੀ ਵੀਰੇ, 2016 ਮਾਡਲ ਆ, ਫਸਟ ਓਨਰ ਆ।
ਹੂੰ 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 ਹੂੰ
ਗੱਡੀ ਸਿਰਫ 5,10,000 ਰੁਪਏ ਦੀ।
5,10,000 ਰੁਪਈਆਂ ਦੇ ਵਿੱਚ, ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ, ਪੱਕੇ ਨੰਬਰ ਦੀ ਗੱਡੀ।
ਅੱਛਾ, ਆਹ
ਇਹ ਆ ਗਈ ਵੀਰੇ ਆਪਣੀ 2017 ਮਾਡਲ, ਫਸਟ ਸੈਕਿੰਡ ਓਨਰ, ਸਿਰਫ 4.5 ਲੱਖ ਰੁਪਏ ਦੀ ਪੈਟਰੋਲ ਕਾਰ।
ਹੂੰ ਹੂੰ 4.5 ਲੱਖ ਰੁਪਏ ਪੈਟਰੋਲ ਦੀ।
ਹਾਂਜੀ, ਦੋਨੇ ਖੜੀਆਂ ਜੀ।
ਪੈਟਰੋਲ ਡੀਜ਼ਲ ਦੋਨੇ ਖੜੀ ਆਪਣੇ ਲਵੇ, ਹਾਂ। ਆ ਗਈ ਹੋਂਡਾ ਦੀ ਅਮੇਜ਼, ਇਹ ਕਿਹੜਾ ਮਾਡਲ ਹੈ ਜੀ?
ਇਹ ਵੀਰੇ ਆਪਣੀ 2017 ਮਾਡਲ ਆ, ਫਸਟ ਓਨਰ, 4.5 ਲੱਖ ਰੁਪਏ ਦੀ, ਡੀਜ਼ਲ ਗੱਡੀ।
ਹਾਂਜੀ। 4.5 ਲੱਖ ਰੁਪਏ ਦੇ, ਠੀਕ ਆ। ਆ ਗਈ ਅਲਟੋ ਕਾਰ ਆਪਣੇ ਲਵੇ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, ਇਹ ਵੀਰੇ ਅਲਟੋ 800 VXI top model ਦੀ ਆ ਦੋਨੇ ਅਲਟੋ ਆਪਣੀਆਂ।
ਹਾਂਜੀ। ਓਕੇ।
ਇਹ ਵੀਰੇ ਹੈਗੀ 3,35,000 ਦੀ, 2020 ਮਾਡਲ।
3,35,000 ਦੀ। ਆ ਇੱਕ ਸਿਆਜ ਹੋਰ ਵੀ ਆਪਣੇ ਲਈ, ਇੱਕ ਤੁਹਾਨੂੰ ਪਹਿਲੀ ਕਾਰ ਦਿਖਾਈ ਸੀ, ਇੱਕ ਆਹ ਖੜੀ ਹੈ।
ਹਾਂਜੀ, ਇਹ ਵੀਰੇ ਸਿਆਜ 2016 ਮਾਡਲ ਆ, ਲੁਧਿਆਣੇ ਦਾ ਨੰਬਰ ਆ ਇਹਦਾ।
ਇਹ ਹੂੰ ਹੂੰ ਹੂੰ
ਗੱਡੀ ਹੈਗੀ ਸਿਰਫ 5,20,000 ਦੀ।
5,20,000 ਰੁਪਈਆਂ ਦੇ ਵਿੱਚ ਬਈ, ਵਧੀਆ ਕਾਰ, ਜੇ ਕਿਸੇ ਨੇ ਐਵਰੇਜ ਲੈਣੀ ਹੈ ਵਧੀਆ।
ਹਾਂਜੀ ਬਿਲਕੁਲ। ਹਾਂਜੀ,
ਆ ਗਈ ਆਪਣੇ ਲਈ ਹੋਂਡਾ ਸਿਟੀ
ਇਹ ਆ ਗਈ ਹੋਂਡਾ ਸਿਟੀ ਇੱਕ ਹੋਰ, 2010 ਮਾਡਲ ਆ ਵੀਰੇ, 30 ਤੱਕ ਦੀ ਪਾਸਿੰਗ ਆ, ਪੰਜਾਬ ਨੰਬਰ ਆ, ਅਲਾਏ ਲੱਗੇ ਟਾਇਰ ਨਵੇਂ, ਟੱਚ ਪਲੇਅਰ ਹੈਗਾ ਦੂਜਾ ਪਲੇਅਰ ਦੂਜੇ JVC ਦਾ।
ਓਲਡ ਸ਼ੇਪ। ਹਾਂਜੀ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਤੇ ਗੱਡੀ ਦਾ ਰੇਟ ਵੀਰੇ ਸਿਰਫ 2,25,000।
2.25 ਲੱਖ ਰੁਪਇਆ। ਲਓ ਜੀ ਬਾਈ, ਆ ਆ ਗਈ ਆਪਣੇ ਲਵੇ i10 grand.
ਹਾਂਜੀ।
ਮਾਡਲ ਵੀਰੇ ਕਾਰ ਦਾ?
ਇਹ ਵੀਰੇ 2017 ਮਾਡਲ ਆ ਲਾਸਟ ਦੀ।
ਹਾਂਜੀ।
ਸੋਹਣੇ ਅਲਾਏ ਵੀਲ ਆ ਤੇ ਟੱਚ ਪਲੇਅਰ ਕੰਪਨੀ ਵਾਲਾ ਹੀ ਆਉਂਦਾ ਇਹ ਚ।
ਓਕੇ। ਹੂੰ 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 ਹੂੰ
ਸਪੋਰਟਸ ਵੇਰੀਐਂਟ ਆ। ਲੋਕਲ ਨੰਬਰ ਆ ਲੁਧਿਆਣੇ ਦਾ। 4,25,000 ਇਹਦਾ ਰੇਟ ਡਿਮਾਂਡ ਆ।
ਠੀਕ ਹੈ।
4,10,000 ਦੀ ਗੱਡੀ ਬਣ ਜੂ ਇਹ।
4,10,000 ਰੁਪਏ ਦੇ ਵਿੱਚ।
ਹਾਂਜੀ।
ਆ ਜੀ ਲੀਵਾ ਕਾਰ ਆ ਗਈ ਆਪਣੇ ਲਈ ਬਾਈ, ਹਨਾ?
ਹਾਂਜੀ, ਲੀਵਾ ਵੀਰੇ 2012 ਮਾਡਲ ਆ।
ਹਾਂਜੀ।
2,75,000 ਦੀ। ਟਾਇਰ ਵਧੀਆ ਲੱਗੇ ਆ।
ਦੋ।
ਇੰਟੀਰੀਅਰ ਦਿਖਾ ਦੇ ਇੱਕ ਵਾਰ ਇਹਦਾ, ਬਹੁਤ ਸੋਹਣਾ ਇੰਟੀਰੀਅਰ ਆ।
ਠੀਕ ਹੈ। ਲਓ ਜੀ, ਅੰਦਰ ਲਾਈਟਾਂ ਵਗੈਰਾ ਵੀ ਲਾਈਆਂ ਮੈਨੂੰ ਲੱਗਦਾ ਨੀਵੀਆਂ ਤੁਹਾਨੇ।
ਹਾਂਜੀ, ਲਾਈਟਾਂ ਤਾਂ ਪੂਰੀਆਂ ਚਮਕਦੀਆਂ ਨੇ।
ਲੈ ਬਈ, ਇਹ ਕਾਰਾਂ ਲੈ ਆ ਸਕਦੇ ਹੋ ਤੁਸੀਂ ਬਈ, ਹਨਾ? ਤੇ ਕਾਰਾਂ ਬਹੁਤ ਬਹੁਤ ਸੋਹਣੀਆਂ ਕਾਰਾਂ ਬਾਈ ਹੋਰਾਂ ਲਵੇ ਆ ਕੇ ਤੁਸੀਂ ਨਿੰਦ ਨਹੀਂ ਸਕਦੇ ਬਈ, ਹਨਾ? ਇਦਾਂ ਦੀਆਂ ਕਾਰਾਂ ਨੇ ਬਈ ਬਾਈ ਹੋਰਾਂ ਲਵੇ। ਤੇ ਬਾਕੀ ਮੇਨ ਗੱਲ ਹੁੰਦੀ ਆ ਵੀ ਨਾਨ ਐਕਸੀਡੈਂਟਲ ਗੱਡੀ ਮਿਲ ਜੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੁੰਦੀ, ਕਿਉਂਕਿ ਉਹ ਫਿਰ ਚੱਲਣ ਦੇ ਵਿੱਚ ਰੋਡ ਦੇ ਉੱਤੇ ਬਈ ਹਨਾ ਸਹੀ ਰਹਿੰਦੀ ਹੈਗੀ ਬਈ ਕਾਰ।
ਬਿਲਕੁਲ ਜੀ।
ਆ ਆ ਗਈ ਆਪਣੇ ਲਵੇ
ਇਹ ਵੀਰੇ ਤੋਹਫਾ।
ਤੋਹਫਾ।
ਹਾਂਜੀ, ਇਹ ਹੈਗੀ ਵੈਗਨਾਰ 2006 ਮਾਡਲ, 26 ਤੱਕ ਪਾਸ।
ਠੀਕ ਹੈ। ਹਾਂਜੀ। ਠੀਕ ਹੈ।
ਅੱਜ ਤੱਕ ਗੱਡੀ ਨੂੰ ਕਲਮ ਵੀ ਨਹੀਂ ਲੱਗੀ।
ਅੱਛਾ।
ਸਾਰੀ ਓਰੀਜਨਲ ਪੇਂਟ ਦੀ, ਸਾਰੇ ਸ਼ੀਸ਼ੇ ਨਾਲ ਦੇ, ਟਾਇਰ ਨਵੇਂ ਗੱਡੀ ਦੇ, ਪਾਸਿੰਗ ਅਜੇ ਹੈਗੀ ਆ।
ਹਾਂ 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 ਹਾਂ।
ਇੰਟੀਰੀਅਰ ਇਹਦਾ ਵੀ ਦਿਖਾਉਣਾ ਮੈਂ ਇੱਕ ਵਾਰੀ।
ਲਓ ਜੀ, ਚੈੱਕ ਕਰੋ, ਸੀਟ ਕਵਰ ਚੈੱਕ ਕਰੋ ਕਾਰ ਦੇ।
ਆ ਜਾ ਮੇਰਾ ਵੀ ਸਪੈਸ਼ਲ ਫਰਮਾਇਸ਼ ਤੇ Punjabi ਵੀਰੋ, ਦਿਖਾਓ ਇੰਟੀਰੀਅਰ ਇਹਦਾ।
ਲੈ ਵੀ, ਹੈ ਨਾ ਬਈ ਚੀਜ਼ ਹੈ, ਵਧੀਆ ਕਾਰ ਆ, ਵਧੀਆ ਛੋਟੇ ਰੇਟ ਦੇ ਵਿੱਚ ਜੇ ਕਿਸੇ ਨੇ ਵਧੀਆ ਕਾਰ ਲੈਣੀ ਹੋਵੇ, ਉਹ ਵੀ ਫਸਟ ਓਨਰ ਦੀ ਬਈ, ਹਨਾ, ਤੇ ਇਹ ਲੈ ਆ ਸਕਦੇ ਹੋ ਤੁਸੀਂ।
ਹਾਂਜੀ,
ਇੰਸ਼ੋਰੈਂਸ ਵੀ ਹੈਗਾ ਨਾਲੇ ਕਾਰ ਦਾ,
ਇੰਸ਼ੋਰੈਂਸ ਵੀ ਹੈਗਾ, ਪੋਲਿਊਸ਼ਨ ਵੀ ਹੈਗਾ 6 ਮਹੀਨਿਆਂ ਦਾ ਅਜੇ।
ਮਤਲਬ ਵੀ ਕਿਸੇ ਵਧੀਆ ਬੰਦੇ ਨੇ ਰੱਖੀ ਹੋਈ ਸੀ ਕਾਰ ਇਹ।
ਹਾਂਜੀ, ਫਸਟ ਓਨਰ, ਸਿਰਫ 1,15,000।
ਅੱਛਾ, ਕਿੰਨੇ ਪੈਸੇ ਦੀ ਕਾਰ? 1,15,000 ਰੁਪਏ ਦੀ ਕਾਰ ਬਈ, ਹਨਾ।
ਹਾਂਜੀ,
ਇੱਕ ਗੱਲ ਹੋਰ ਹੁੰਦੀ, ਇਹਨਾਂ ਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ ਬਈ, ਇਹਦਾ ਸੇਵਾ ਹੀ ਹੁੰਦੀ ਹੈ ਇੱਕ ਤਰੀਕੇ ਦੀ ਬਈ, ਹਨਾ।
ਬਿਲਕੁਲ।
ਇਹ ਹੈਗੀ ਬਲੈਕ ਕਲਰ ਦੇ ਵਿੱਚ ਮਾਡਲ
ਇਹ ਆ ਗਈ ਵੀਰੇ 2008 ਮਾਡਲ ਆ। 8 ਮਾਡਲ ਆ ਵੀਰੇ, 9 ਮਾਡਲ, 2009 ਮਾਡਲ ਆ।
9। ਹਾਂਜੀ।
ਇਹ ਵੀ 1,15,000 ਦੀ, ਇਹ ਨਵੀਂ ਸ਼ੇਪ ਚ ਆ ਗਈ
ਲਓ ਜੀ ਬਾਈ, ਇਹ ਬਈ ਅੱਜ ਦੀਆਂ ਕਾਰਾਂ ਸੀ ਆਪਣੇ ਲਵੇ, ਤੇ ਕਾਰਾਂ ਦੇ ਰੇਟ ਕਿਵੇਂ ਲੱਗੇ, ਤੇ ਮੈਂ ਤੁਹਾਨੂੰ ਦੁਬਾਰਾ ਪਹਿਲਾਂ ਵੀ ਕਿਹਾ ਸੀਗਾ ਕਿ ਦੱਸੋ ਫਿਰ ਹਨਾ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋਏ ਸੀਗੇ ਤੇ ਕਿੰਨੀਆਂ ਆਟੋਮੈਟਿਕ ਕਾਰਾਂ ਸੀਗੀਆਂ ਇਸ ਵੀਡੀਓ ਦੇ ਵਿੱਚ ਬਈ, ਹਨਾ।
ਜੀ।
ਜਿਹੜਾ ਬਾਈ ਸਹੀ ਦੱਸ ਦੂਗਾ ਉਹਨੂੰ 5100 ਰੁਪਏ ਦਾ ਕੈਸ਼ ਪ੍ਰਾਈਜ਼ ਇਹ ਹੈ। ਤੇ ਇੱਕ ਜਿਹੜੇ ਬਾਈ ਗੱਲ ਕਰਾਂ ਵੀ ਇੰਸਟਾਗ੍ਰਾਮ ਤੇ ਫੋਲੋ ਕਰਨਗੇ, 3,10,000 ਫੋਲੋ ਤੋਂ ਬਾਅਦ 10,000 ਰੁਪਏ ਹਰ 15 ਦਿਨਾਂ ਬਾਅਦ 6 ਮਹੀਨੇ ਦਿਆ ਕਰਾਂਗੇ ਆਪਾਂ। ਤੇ ਜਲਦੀ ਕਰ ਲਓ, ਫੋਲੋ ਕਰਿਆ ਕਰੋ, ਕਮੈਂਟ ਸਟੋਰੀ ਮੈਂਸ਼ਨ ਕਰ ਦਿਆ ਕਰੋ ਨਾਲ ਉਹਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।